ਕੱਲੀ ਆਈਬ੍ਰੋ ਲਾਈ ਹੈ।
ਸਾਡੇ ਮਾਤਾ ਨੇ ਪਟਿਆਲੇ ਤੋਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਪਰਮਜੀਤ ਕੇ। ਸੋ ਅੱਜ ਅਸੀਂ ਪਹੁੰਚੇ ਹਾਂ ਸ਼ੂਟ ਤੇ ਜੱਗੀ ਸਰਪੰਚ ਜੀ ਦੇ। ਸੋ ਮੇਰੇ ਕੋਲ ਬੈਠੇ ਨੇ ਮੈਂਬਰ ਸਾਹਿਬ ਮਾਲ ਸਿੰਘ ਜੀ।
ਸਤਿ ਸ੍ਰੀ ਅਕਾਲ ਜੀ।
ਸੋ ਬਾਕੀ ਸਾਰੀ ਗੱਲ ਦੱਸਣਗੇ ਅੱਜ।
ਕਰਦੇ ਆ ਸ਼ੂਟ ਫਿਰ। ਬਾਈ, ਦੋ ਵਿਚਾਰ ਹੁਣ ਤੂੰ ਵੀ ਬੋਲ।
ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਨਾਲ ਮਾਤਾ ਜੀ ਆਏ ਹੋਏ ਨੇ, ਪਰਮਜੀਤ ਕੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਹਨਾਂ ਦਾ ਚਿਹਰਾ ਤੁਸੀਂ ਵੇਖਿਆ, ਫੀਚਰ ਫਿਲਮਾਂ ਦੇ ਵਿੱਚ ਵੀ ਆਂਦਾ ਹੈ। ਤੇ ਅੱਜ ਫੇਰ ਇਹ ਆਏ ਨੇ ਜੱਗੀ ਸਰਪੰਚ ਰਾਜੂ ਬਾਈ ਦੇ ਸ਼ੂਟ ਤੇ।
ਲਾ ਤਾਂ ਲੈ, ਤੂੰ ਤੇ ਕੀ ਲਾਏਂਗੀ?
ਤੇ ਦੇਖੋ ਫਿਰ ਦਿਖਾਉਂਦੇ ਨੇ ਆਪਦੀ ਇਹ ਮਤਲਬ ਪੁਰਾਣੀ ਕਲਾਕਾਰੀ। ਜੁੜੇ ਰਹੋ ਬਾਈ, ਦੇਖੋ ਪਹਿਲਾਂ ਵੀ ਬਹੁਤ ਵਧੀਆ ਪਾਰਟ ਪਾਏ ਆਪਾਂ, ਉਹ ਵੀ ਵੇਖੋ ਤੇ ਅੱਗੇ ਵੀ ਦੇਖੋ। ਸਤਿ ਸ਼੍ਰੀ ਅਕਾਲ ਜੀ। ਲਓ ਜੀ, ਕਰੋ ਮੱਘਰ ਜੀ ਨਾਲ ਗੱਲ।
ਹਾਂਜੀ, ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਮੈਂ ਤੁਹਾਡਾ ਆਪਣਾ ਮੱਘਰ ਸਿੰਘ ਤੇ ਉਮੀਦ ਕਰਦੇ ਆ ਗੋਦ ਹੀ ਲਿਆ ਹੁੰਦਾ ਆਡੀਅੰਸ ਨੇ। ਜੇ ਇਹਨਾਂ ਨੇ ਆਪਾਂ ਨੂੰ ਗੋਦ ਲਿਆ ਤਾਂ ਹੀ ਆਪਾਂ ਤੁਰੇ ਫਿਰਦੇ ਆ, ਕਿਉਂ ਜਸ਼ਨ ਜੀ? ਅੱਛਾ, ਗੱਲ ਇਹ ਸੀ ਕਿ ਉਮੀਦ ਕਰਦਾ ਵੀ ਸਾਰੇ ਠੀਕ ਠਾਕ ਹੋਵੋਗੇ। ਗਰਮੀ ਤੋਂ ਬਚਤ ਰੱਖੋ, ਧੁੱਪੇ ਮੂੰਹ ਕਵਰ ਕਰਕੇ ਜਾਓ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੋ ਰਹੀ ਆ। ਤੇ ਹਾਂਜੀ, ਅੱਜ ਸ਼ੂਟ ਦੇ ਉੱਤੇ ਸਾਡੇ ਨਾਲ ਇੱਕ ਬਹੁਤ ਹੀ ਪੁਰਾਣੇ ਸੀਨੀਅਰ ਕਿਰਦਾਰ ਆਏ ਹੋਏ ਨੇ ਜੀ, ਤੇ ਉਮੀਦ ਕਰਦੇ ਹਾਂ ਸਾਨੂੰ ਇਹਨਾਂ ਨਾਲ ਕੰਮ ਕਰਕੇ ਵਧੀਆ ਲੱਗੂਗਾ ਤੇ ਤੁਹਾਨੂੰ ਵੀ ਪਸੰਦ ਆਊਗਾ। ਤੇ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਲੌਗ ਚੈਨਲ ਆ ਸਾਡਾ ਜੱਗੀ ਜੱਗੀ ਤੇ ਸਾਡਾ ਮੇਨ ਚੈਨਲ ਆ ਰਾਜੂ ਮਾਨਸਾ ਵਾਲਾ, ਜਿਹਦੇ ਉੱਤੇ ਸੀਰੀਜ਼ ਚੱਲਦੀ ਹੈ ਸਾਡੀ ਜੱਗੀ ਸਰਪੰਚ, ਜਿਹਦਾ ਐਪੀਸੋਡ ਆਇਆ ਆ 140, 140 ਹੈ ਨਾ, 140 ਪਾਰਟ ਆ ਚੁੱਕਿਆ ਤੇ 141ਵਾਂ ਪਾਰਟ ਮੇਬੀ ਹੁਣ ਪੈ ਗਿਆ।
ਨਾ, ਪਾਉਣਾ ਬਈ।
ਓਕੇ, ਬਸ ਅੱਜ ਜਾਂ ਸਵੇਰ ਦੇ ਵਿੱਚ ਹੀ ਪੈ ਜਾਊਗਾ। ਤੇ ਦੇਖੋ ਤੇ ਦੱਸੋ ਕਿਹਦਾ ਕੰਮ ਤੁਹਾਨੂੰ ਸਭ ਤੋਂ ਘੈਂਟ ਲੱਗਿਆ। ਧੰਨਵਾਦ ਸਹਿਤ ਤੁਹਾਡਾ ਆਪਣਾ ਜਤਿੰਦਰ ਟਿੰਕਾ।
ਆ ਲਓ ਬਸ, ਇਹਨਾਂ ਦਾ ਉੱਪਰ ਉਹ ਲਿਆ ਦੂਗਾ, ਕਾਪੀਰਾਈਟ ਲਿਆ ਦੂਗਾ।
ਲਾਲ ਬਾਈ ਫਿਰਦਾ ਧੁੱਪ 'ਚ, ਇੰਨੀ ਧੁੱਪ 'ਚ ਲਾਲ ਬਾਈ ਫਿਰਦਾ।
ਇੱਧਰ ਮੈਚਿੰਗ ਕੀਤੀ ਨੇ ਅੱਜ ਬੂਟੀ ਨਾਲ ਨਾ।
ਇੱਧਰ ਵੀ ਆ।
ਉਹਦੇ ਨਾਲ ਵੀ।
ਤੇਰੀ ਭੈਣ, ਸਾਰੇ ਪਾਸੇ ਮੈਚਿੰਗ ਆ। ਮੈਡਮ, ਹਾਂ ਮੈਡਮ ਨਾਲ ਵੀ ਮੈਚਿੰਗ ਆ। ਹਾਂ ਮੈਡਮ ਨਾਲ ਵੀ ਮੈਚਿੰਗ।
ਆ ਜਾਵੇ।
ਚੱਲ ਮੈਂ ਸਾਈਕਲ
ਸੀਨ ਲਾ ਲਾ।
ਇੰਟਰਵਿਊ ਦੇ ਕੇ ਕੱਲੇ ਕੱਲੇ ਨੇ ਕੱਲਾ ਕੱਲਾ ਦੱਸ ਕੇ ਜਾਣਾ ਅੱਜ ਕੀ ਹੋਇਆ ਕੀ ਨਹੀਂ।
ਉਹ ਯਾਰ, ਇਦਾਂ ਨਹੀਂ ਕੁਝ ਹੋਇਆ।
ਕੀ ਹੋਇਆ ਅੱਜ? ਕੀ ਹੋਇਆ? ਕੀ ਹੋਇਆ ਅੱਜ? ਦੱਸੋ ਭਾਈ, ਕੀ ਹੋਇਆ?
ਮੈਂ ਹੀ ਦੱਸਣਾ?
ਦੱਸ, ਤੂੰ ਦੱਸ ਕੀ ਹੋਇਆ।
ਅੱਜ ਕੁਝ ਵੀ ਨਹੀਂ ਹੋਇਆ। ਅੱਜ 100K complete ਹੋ ਗਏ ਰਾਜੂ ਦੇ ਤੇ ਅਸੀਂ ਕੇਕ ਖਾਧਾ।
ਤੇ ਅਸੀਂ ਕੇਕ ਕੱਢਿਆ। ਹੁਣ ਰਾਜੂ ਸਾਨੂੰ ਰਾਤ ਨੂੰ ਮੁਰਗਾ ਖਵਾਊਗਾ, ਚਲੋ।
ਤੇ ਸਾਈਕਲ ਵੀ ਚੱਕਿਆ ਗਿਆ ਰਾਜੂ ਦਾ।
ਰਾਜੂ ਦਾ ਸਾਈਕਲ ਚੋਰੀ ਹੋ ਗਿਆ।
ਮੁਰਗਾ ਨਹੀਂ ਖਵਾਉਂਦਾ ਬਈ ਤੂੰ?
ਕਾਹਦਾ ਮੁਰਗਾ? ਮੈਂ ਨਾਲੇ ਤੈਨੂੰ ਪਤਾ ਵੈਜੀਟੇਰੀਅਨ ਆ।
ਹਾਏ ਮੈਂ ਮਰ ਜਾ।
ਓ ਮਾਈ ਗੌਡ।
ਤੇ ਜਿਹੜਾ ਪਿੱਗ।
ਠੀਕ ਹੈ, ਫਿਰ ਵੈਜ ਖਵਾ ਦੀ।
ਪਿੱਗ ਕਿੱਥੇ ਨਹੀਂ ਪਿੱਗ?
ਦਿਖਾ।
ਨਹੀਂ, ਮੈਂ ਤਾਂ ਬਾਪੂ ਕਹਿ ਰਹੀ ਹਾਂ, ਬਾਪੂ ਨੂੰ ਤਾਂ ਚਾਹੀਦਾ, ਉਹਦੀ ਉਮਰ ਹੋਈ ਪਈ ਹੈ ਭਰਾਵਾ, ਹੱਡ ਪੈਰ।
ਬਾਪੂ ਨੂੰ ਕੀ ਚਾਹੀਦਾ? ਹਾਂ ਠੀਕ।
ਪਿੱਗ।
100K complete ਦੀ ਪਾਰਟੀ
100K complete ਹੋ ਗਏ ਜੀ। ਸਾਰੀ ਟੀਮ ਨੂੰ
ਪਰਮਜੀਤ ਭੁੱਕੀ ਲੈ ਕੇ ਫੜ ਕੇ, ਭੁੱਕੀ ਲੈ ਕੇ।
ਝੋਲਾ ਫੜ ਲਿਆ ਜਵਾ।
ਮੂਹਰੇ ਦੇਖ ਲੈ। ਓਏ ਰਾਜੂ, ਫੜ ਲਿਆ ਮੈਂ ਤੈਨੂੰ।
ਮੇਰਾ ਪਿਆਰ ਤੇਰੇ ਚ ਹੀ ਸੀਗਾ।
100K complete ਦੀ ਪਾਰਟੀ ਦਊਗਾ ਰਾਜੂ ਅੱਜ, ਹੈ ਨਾ ਰਾਜੂ? 100K complete. ਆ ਕੀ ਆ? ਦੇਖੀ ਬਦਤਮੀਜ਼ ਗੁੰਡਾ ਲਾਈ ਜਾਂਦਾ।
ਮਰਨੇ ਆ ਮੱਖੀਆਂ ਨੇ ਲੈ ਲਿਆ ਯਾਰ, ਇਹਨਾਂ ਨੂੰ ਕਹ ਮੂੰਹ ਧੋ ਕੇ ਆਇਆ ਕਰੋ ਸਾਰੀਆਂ ਮੇਰੇ।
ਜੱਗੀ ਸਰਪੰਚ ਜਿੰਦਾਬਾਦ।
ਆ ਦੇਖੀ ਮੇਕਅਪ ਦੇਖੀ ਕਿੰਨਾ ਕਰਿਆ, ਕਿਲੋ ਪੱਕਾ ਮੇਕਅਪ ਕਰਕੇ ਮੂਹਰੇ ਫਿਰਦੀ
ਇਹਦੇ ਖੜ ਜਾ ਉਹ ਇੱਧਰ।
ਮੇਰਾ ਲਾ ਕੇ ਦਿਖਾਈ ਲੈ। ਉਧਰ ਉਧਰ ਆ ਜਾ।
ਨੈਚੁਰਲੀ
ਆ ਜਾ, ਫਿਰ ਜਾ ਆ ਦੇਖੀ, ਉਧਰ ਲਾ ਕੇ ਦਿਖਾਈ ਦਿਖਾਈ ਹੁਣ ਦਿਖਾਈ ਉਧਰ ਦਿਖਾਈ।
ਚੱਲ ਕਾਹਨੂੰ ਲਾਪਾ ਕਰ ਲਿਆ ਬਲੌਗ ਚ।
ਇਹਨੂੰ ਪਤਾ ਇਸੇ ਦੀ ਵੀਡੀਓ ਚੱਲਦੀ ਆ। ਪਾਪਾ ਆ ਗਿਆ ਨਾ।
ਡੈਡੀ ਪਾਪਾ।
ਡੈਡੀ ਮੇਰੇ ਦਾ ਸੀਨ ਵੀ ਨਹੀਂ ਕੀ ਹਾਲ ਆ?
ਡੈਡੀ ਆ ਗਿਆ, ਡੈਡੀ ਆ ਗਿਆ। ਬੰਦ ਕਰ।
ਖੜੀ ਕਰੀ ਸੀ।
ਪਾਪਾ ਆ ਗਿਆ।
ਪਾਪਾ ਜੀ।
ਨਹੀਂ ਕੱਟੀ।
ਬਾਈ ਕਿੱਦਾਂ ਦੀ ਫੀਲਿੰਗ ਆ ਰਹੀ ਹੈ?
ਕਾਲਾ ਹੀ ਬੜਾ ਲੱਗੀ ਜਾਂਦਾ ਯਾਰ।
ਆ
ਨਹੀਂ ਨੇ ਕੀਤਾ ਉਹਨੇ, ਐ ਨਹੀਂ ਕੀਤਾ ਜੀ, ਇਹ ਸੀਵਰੇਜ ਵਾਲਿਆਂ ਨਹੀਂ ਕੀਤਾ। ਅੱਧਾ ਇਹ ਬੰਦ ਕਰ ਦਿੰਦੇ ਆ, ਅੱਧਾ ਕਿ ਚਲਾ ਦਿੰਦੇ ਆ, ਅੱਧੇ ਗੱਟੇ ਲਾ ਕੇ ਬੰਦ ਕਰ ਦਿੰਦੇ ਆ, ਫਿਰ ਉਹਨਾਂ ਉਹ ਚਲਾ ਦਿੰਦੇ ਆ, ਕਿਉਂਕਿ ਨਿਕਾਸ ਹੈ ਨਹੀਂ ਪਾਣੀ ਦਾ। ਅੱਗੇ ਪਾਈ ਹੋਈ ਆ ਚੰਡੀਗੜ੍ਹ ਪਾਤੀ 20 ਵਾਰੀ।
ਹਾਂ।
ਇਹ ਤਾਂ ਇਕੱਠੇ ਹੋ ਕੀ ਕਰਨਾ?
ਗਰਮੀ ਕਹਿੰਦਾ।
ਧਰਨੇ ਲੱਗੀ ਜਾਂਦੇ ਉੱਥੇ ਤੇ ਉੱਥੇ ਆਪਣਾ ਬੱਸ ਸਟੈਂਡ।
ਭਾਵੇਂ ਕੁੱਟ ਮੈਨੂੰ ਨਾ, ਮੇਰਾ ਹੱਥ ਪੈਰ ਕੰਮ ਕਰਦੇ ਤੇ ਨਾ ਕਰਦਾ ਦਿਮਾਗ ਤੇ ਐਂਡ ਕਿੱਥੇ ਕਰਕੇ ਜਾਵਾਂ?
ਪਰਾਂ ਹੋ ਜਾ। ਚੱਲ ਉੱਧਰੋਂ ਆ। ਉੱਧਰੋਂ ਆ। ਉਧਰੋਂ ਆ ਤੂੰ।
ਹੋਰ।
ਉਧਰੋਂ ਉਧਰ ਚੱਲਿਆ, ਮੈਂ ਆਪੇ ਐਂਟਰ ਹੋ ਜਾਊਗਾ।
ਵੀ ਉਹ ਤਾਂ ਗਿਆ ਹਨਾ? ਹਾਂ।
ਕਿ ਮੈਨੂੰ ਆ ਫੜ ਭਾਈ।
ਹਾਂ, ਕੱਲ ਵਾਲੀ ਦਵਾਈ ਦਿਓ ਹਨਾ।
ਪੀ ਪੀ ਗਲਾਸ ਧਰੀ ਜਾਂਦਾ ਕੀ ਚ ਵੀ ਤੇ ਕੱਪ ਜੇ ਚ ਮੇਰਾ ਝੂਠਾ ਦੀ ਭੈਣ ਦੀ।
ਸਹੀ ਗੱਲ।
ਢੇਰ ਲਾਦਾ।
ਹੋਰ ਮੈਂ ਤਾਂ ਤੈਨੂੰ ਤਾਂ ਕਿਹਾ ਮੈਂ ਪਜਾਮੇ ਦੇ ਬੈਠ ਸੀ।
ਤੇ ਚੱਲ।
ਠੀਕ ਹੈ।
ਆਹੋ।
ਮੈਂ ਤਾਂ ਉਹਦੇ ਦਾ ਇੱਕ ਪਜਾਮਾ ਤਾਂ ਲਿਬੜ ਗਿਆ ਭਾਈ, ਹੁਣ ਮੈਨੂੰ ਸੇਤ ਦੀ ਫੜਾ ਕੇ ਤੇ ਹੁਣ ਨਾ ਲਿਬੜ ਗਿਆ।
ਜਵਾਕ ਜੇ ਕੇ ਬਾਹਰ ਚ ਫੇਰ ਖੜੇ ਸੀਗੇ, ਮੈਂ ਤੋਂ ਸੁਣਦਾ ਨਹੀਂ ਲੱਗਦਾ।
ਨਾ ਰਿਸ਼ਤੇ ਥੋੜੂ ਕਰਾਉਂਦੀ ਐ, ਇਹ ਤਾਂ ਭੁੱਕੀ ਵੇਚਦੀ ਐ ਹਨਾ।
ਦੇਖੀ ਭਾਂਡੇ ਦੇਖੀ ਕਿਵੇਂ।
ਜਵਾਕ ਜੇ ਫੇਰ ਖੜੇ ਸੀ ਜਵਾਕ ਉਹ ਚ ਬਾਹਰ ਚ, ਅੱਜ ਮੈਂ ਤਾਂ ਸੁਰਜਾ ਨਹੀਂ ਲੱਗਦਾ।
ਹੋਰ ਆਇਆ ਕਾ ਯਾਰ, ਜਵਾਕ ਇਹਨੇ ਇਕੱਠ ਕਰ ਰੱਖਿਆ ਮੇਰਾ ਗੀਤ ਸੁਣਨ ਨੂੰ, ਗੀਤ ਸੁਣਨ ਨੂੰ। ਐ ਕਾ
ਆ ਵੀ ਕਹਿਦੀ ਓਏ।
ਬਾਪੂ ਤੂੰ ਐ ਕਹੀਂ।
ਰੋਜ਼ ਗੇੜੇ ਮਾਰੀ ਜਾਂਦੇ ਵੀ ਗੀਤ ਸੁਣਾ।
ਕਹਿੰਦੇ ਬਾਪੂ ਜਵਾਕ ਜੇ ਸਾਡੇ ਗੇਟ 'ਚ ਖੜਿਆ, ਮੇਰੇ ਤਾਂ ਸੁਰਜਾ ਨਹੀਂ ਲੱਗਦਾ ਹੁਣ।
ਜਵਾਕ
ਕੀ ਜਵਾਕ ਗੇਟ 'ਚ ਖੜੇ ਆ ਵੀ ਮੈਂ ਤਾਂ ਦੁਰ ਨਹੀਂ ਲੱਗਦਾ।
ਹਾਂ
ਹੋਰ।
ਅੱਛਾ ਓਹੋ।
ਕਹਿ ਹੁਣ ਤਾਂ ਇਹ ਤਾਰ ਵੀ ਐ ਨਹੀਂ ਵੱਜਦੀ।
ਚੱਲ ਉਨਕਾ ਉਹ ਕਰ।
ਬਾਬਾ ਓਏ ਤੂੰ ਵੀ ਲੈ ਕੇ ਆਉਣੀ ਸੀ। ਮੈਂ ਤੈਨੂੰ ਪਤਾ ਵੀ ਤੂੰ ਕੀ ਲੈਣਾ, ਮੈਂ ਤਾਂ ਗੀਤ ਸੁਣਾਉਣਾ ਤਾਂ ਮੇਰਾ ਤੜਕੀ ਆ ਗਿਆ।
ਚੱਲ ਕੋਈ ਨਹੀਂ।
ਕਹਿੰਦੇ ਲੈ ਵੀ ਅੱਜ ਕਿੱਥੇ ਆ ਗਏ ਜੀ।
ਹਾਂ, ਵਿਚਕਾਰ ਰਾਜੂ ਮੜਾ ਧੂਆਂ ਸਾਈਡਾਂ ਤੇ।
ਪਛਾਣੋ ਵੀ ਕੌਣ ਆ?
ਧੂਣੇ ਤੇ ਬੈਠੇ ਆਪਾਂ ਤਾਂ ਊਂ।
ਪਛਾਣੋ ਵੀ ਕੌਣ ਆ? ਉਹ ਧੂਣੇ ਵਾਲੀ ਗੱਲ।
ਇਹ ਤਾਂ ਨਾਥ ਹੀ ਆ ਬਸ, ਇਹ ਤਾਂ ਹੀ ਹੋਊਗਾ।
ਬਾਬਾ ਜੀ।
ਡੱਬੀ ਪਿੱਛੇ ਧਰ ਦਿੰਨੇ, ਕੋਈ ਨਹੀਂ ਹੁੰਦਾ।
ਉਹ ਪਿੱਛੋਂ ਉੱਡਣ ਦੇ ਤੂੰ ਆ।
ਭਗਤਾ ਪਿਆਰ ਇੱਕ ਐਸੀ ਚੀਜ਼ ਹੈ, ਜਿਹਨੂੰ ਲੱਗ ਗਿਆ ਸਮਝ ਲਓ ਕੈਂਸਰ ਤੋਂ ਵੱਡਾ ਰੋਗ ਲੱਗ ਗਿਆ।
ਕੈਂਸਰ ਤੋਂ ਵੱਡਾ।
ਤਾਂ ਕਰਕੇ।
ਕੈਂਸਰ ਤੋਂ ਵੀ ਵੱਡਾ ਰੋਗ ਆ।
ਦਾਦਾ, ਤੈਨੂੰ ਵੀ ਇਹੀ ਰੋਗ ਲੱਗਿਆ ਹੋਇਆ?
ਠੀਕ ਹੋ ਜੂਗਾ, ਠੀਕ ਨਹੀਂ ਹੁੰਦਾ।
ਬਾਬੇ ਇਹ ਚੀਜ਼ਾਂ ਤੋਂ ਬਹੁਤ ਦੂਰ ਨੇ।
ਅੱਛਾ।
ਬਾਬਾ ਪਹਿਲਾਂ ਆਸ਼ਕ ਸੀਗਾ, ਫੇਰ ਹੀ ਇਹ ਬਾਬਾ ਬਣਿਆ।
ਬਾਬੇ ਐਵੇਂ ਥੋੜੂ
ਇਹ ਮੈਂ ਆਸ਼ਕ ਤੋਂ ਸਾਧ ਹੀ
ਆਹੀ ਕੰਮ 'ਚ ਬਣਦੇ ਆ।
ਆਹੀ ਕੰਮ 'ਚ ਨਹੀਂ, ਇਹ ਧੋਖੇ ਧੜੇ ਜਦੋਂ ਮਿਲਦੇ ਆ ਨਾ ਫਿਰ ਉਦੋਂ ਫਿਰ ਭਗਤ ਪਹਾੜਾਂ ਵੱਲ ਹੋ ਜਾਂਦੇ।
ਤੈਨੂੰ ਵੀ ਲੱਗਿਆ ਲੱਗਦਾ ਰੋਗ ਹੈ ਨਾ?
ਨਹੀਂ ਨਹੀਂ, ਅਸੀਂ ਭਗਤਾ ਪਿਆਰ ਤੋਂ ਬਹੁਤ ਦੂਰ ਹਾਂ, ਕਿਉਂਕਿ ਅਸੀਂ ਪਹਿਲੀ ਜਾਣੀ ਜਾਣ ਸੀ, ਪਹਿਲੀ ਪਾਸਾ ਵੱਟ ਲਿਆ।
ਚੱਲੀਏ ਫਿਰ, ਆਪਣਾ ਤਾਂ ਕੋਈ ਕੰਮ ਨਹੀਂ ਇੱਥੇ।
ਨਾ, ਮੇਰਾ ਤਾਂ ਕੰਮ ਆ ਬਾਈ, ਮੈਂ ਤਾਂ ਬੰਦਾ ਬਸ ਚ ਕਰਾਉਣਾ।
ਅਸੀਂ ਬੰਦੇ ਵੱਸ 'ਚ ਕਰਦੇ ਆ, ਜਨਾਨੀਆਂ ਵੀ।
ਹੈ ਨਾ, ਮੈਨੂੰ ਨਾ ਕਰ ਲਈ ਬਸ, ਮੈਂ ਤਾਂ ਬੰਦਾ ਕਰਾਉਣਾਗਾ।
ਆਹੋ, ਬੈਠੋ ਬੈਠੋ।
ਚਲੋ।
ਚਲੋ ਜੀ, ਲਾ ਲਈਏ ਸੀਨ ਫਿਰ।
ਲਾ ਦੋ।
ਚਲੋ।
ਮੁਲਾਜ਼ਮ ਵੀ ਕਰਨਾ ਹੈ ਬਾਬੇ ਲੈ ਕੇ, ਇਹ ਵੀ ਪੁੱਛਣ ਲੈਣਾ ਹੈ ਕੋਈ।
ਉਹ ਅਸੀਂ ਪੁੱਛਾ
ਇਹਨਾਂ ਨੇ ਸਟਾਰ ਲਵਾਉਣਾ ਇੱਕ ਹੋਰ।
ਅੱਛਾ, ਸਟਾਰ ਲਵਾਉਣਾ ਇਹਨਾਂ ਨੇ।
ਅਸੀਂ ਸਟਾਰ ਲਾਉਣਾ ਬਾਬੇ।
ਬਾਬਿਆਂ ਕੋਲੇ ਆਏ ਆ ਤੇ ਬਾਬੇ ਸਟਾਰ ਤੇ ਸਾਡੇ ਨਹੀਂ ਪਤਾ ਇਹ ਵੀ ਲਹਾ ਦੇਣ।
ਫਿਰ ਤਾਂ ਜਾਇਜ਼ ਹੀ ਫਾਇਦਾ।
ਮੈਂ ਲਾਉਣਾ ਹੈ।
ਫਿਰ ਤਾਂ ਜਾਇਜ਼ ਹੀ ਫਾਇਦਾ ਜੀ।
ਨਾ, ਨਹੀਂ ਜਾਂਦੇ ਨਹੀਂ, ਆਪਾਂ ਪੁੱਛਾ ਲਾਉਂਗੇ ਬਾਬੇ ਦੀ ਗੱਲਬਾਤ।
ਚੱਲ ਵੀ ਲੈ ਕਰਕੇ ਦੇਖੀਏ ਪਹਿਲਾਂ ਮਾੜਾ ਇੱਕ ਮਿੰਟ।
ਵੇ ਆ ਬੀੜੀ ਪਈ ਆ, ਪਰਾਂ ਕਰਦੇ, ਕਿਹਦੀ ਆ ਇਹ?
ਇਹ ਬਾਬੇ ਧੂਣਾ ਪੀਂਦੇ।
ਇਹ ਸਿਗਰਟ ਹੈ।
ਉਹ ਕਾਹਨੂੰ ਉਹ ਹੈ, ਇਹ ਕੀ ਕਹਿੰਦੇ ਹੁੰਦੇ ਆ?
ਹਾਂ।
ਉਹ ਬਾਜਾ ਜਾ।
ਉਹ ਕੀ ਹੁੰਦਾ ਯਾਰ ਪੀਂਦੇ ਜਿਹੜੇ?
ਉਹ ਸਿਪਰ ਸੇ ਉਹ ਪੇਪਰ ਪੇਪ ਸੇ ਭਾਈ ਸਭ
ਹੀ ਕਹਿੰਦੇ ਹੁੰਦੇ ਆ ਬਾਈ, ਬਾਜਾ।
ਵੇ ਐਂ ਦੱਸ ਕਿਹੜੇ ਪਾਸੇ ਬੈਠਾ?
ਬਾਜਾ ਆ ਬਈ, ਉਹਦਾ ਪਤਾ ਨਹੀਂ ਕੀ ਕਹਿੰਦੇ ਹੁੰਦੇ ਹੁੰਦਾ।
ਐਂ ਜੇ ਕਰਕੇ ਬੈਠਾ, ਕੈਮਰਾ ਕਿੱਧਰ ਲੱਗੂਗਾ ਪੁੱਤ? ਲਾ ਚੱਲ ਸੀਨ।
ਚੱਲ।
ਕੈਮਰਾ ਇੱਥੇ ਹੀ ਲਾਓ।
ਚਿੱਟਾ।
ਚਲਾ ਲਾ ਡੇ।
ਚਿੱਟਾ ਪੇਪਰ ਬਈ।
ਮੈਂ ਕਿ ਲਿਆ।
ਲਿਆ ਕੇ।
ਕਿਹੜੀ ਛੇਤੀ ਕਰ, ਹਿੰਮਤ ਮਾਰ ਕੱਢ।
ਬਈ ਪਾਣੀ ਹੈਗਾ ਆਪਣੇ ਕੋਲੇ ਮੂੰਹ ਧੋਣ ਨੂੰ?
ਇੰਨਾ ਨਹੀਂ ਹੈਗਾ।
ਮੂੰਹ ਧੋਣ ਵਾਲਾ ਤਾਂ ਨਹੀਂ ਹੈਗਾ, ਪਾਣੀ ਪੀਣ ਵਾਲਾ ਤਾਂ।
ਮੈਨੂੰ ਕਦੋਂ ਠੇਕਾ ਦੇਣਾ ਇਹਨੇ? ਲੈ ਛੇਤੀ ਕੱਢੋ, ਜਾ ਕੇ ਪਵਾਂਗੀ ਮੈਂ ਅੰਦਰ।
ਕੱਢ ਮੈਂ ਕਾ।
ਤੁਹਾਡੇ ਨਾਲ ਜਦੋਂ ਮੈਂ ਹੀ ਬੁਰਾ ਲੱਗੂ।
ਆਪਾਂ ਜਿੱਦ ਨਹੀਂ।
ਸੱਚ ਗੱਲ ਇਹ ਹੈ। ਇਹ ਭਾਵੇਂ
ਜਿਹੜੀ ਅੱਜ ਸਟੋਰੀ ਆਈ ਉਹ ਤੇਰੇ ਸਮਝ ਚ ਆ ਗਈ ਕਿ ਆਈ ਨਹੀਂ?
ਨਾ।
ਸਹੀ ਬੋਲੀ।
ਸਮਝ ਚ ਤਾਂ ਮੇਰੇ ਆ ਗਈ ਵੀਰੇ, ਤੇਰੇ ਸਮਝ ਚ ਨਹੀਂ ਆਈ ਤੇ ਤੈਨੂੰ ਸਮਝਾਉਣੀ ਨਹੀਂ ਆਈ। ਮੇਰੇ ਤਾਂ ਸਮਝ ਚ ਉੱਥੇ ਆ ਗਈ।
ਮੈਂ ਕਿਹਾ, ਤੈਨੂੰ ਸਮਝ ਆ ਗਈ ਸਟੋਰੀ ਅੱਜ ਵਾਲੀ?
ਇਹਦੇ ਤਾਂ ਅਕੋਰਡਿੰਗ ਚੱਲੀ ਹੈ ਸਟੋਰੀ ਬਾਈ ਇਹ ਤਾਂ।
ਜਿਵੇਂ ਤੂੰ ਕਿਹਾ।
ਨਹੀਂ, ਹਾਂ, ਓਕੇ, ਠੀਕ ਹੈ। ਤੈਨੂੰ ਸਮਝ ਆ ਗਈ ਮਾੜੀ ਮੋਟੀ?
ਮੇਰਾ ਫੋਨ ਕਿੱਥੇ ਜਸ਼ਨ? ਫੋਨ ਦੇ।
ਮਨ ਤੇ ਤੇਰਾ ਦਫ਼ਤਰ ਚ।
ਜਿਵੇਂ ਜਿਵੇਂ ਤੈਨੂੰ ਲੱਗਿਆ ਵੀ ਠੀਕ ਲੱਗਿਆ? ਹਾਂ, ਠੀਕ ਹੈ ਬਸ। ਬਾਪੂ ਤੈਨੂੰ ਤਾਂ ਪਤਾ ਹੀ ਨਹੀਂ ਹੈ।
ਮੈਨੂੰ ਤਾਂ ਪਤਾ
ਤੂੰ ਦੱਸ ਦੀ ਸਹੀ ਦੱਸੀ, ਝੂਠ ਨਾ ਬੋਲੀ। ਤੇਰਾ ਸਟੋਰੀ ਸਮਝ ਚ ਆ ਗਈ ਕਿ ਆਈ?
ਮੈਨੂੰ ਸਟੋਰੀ ਦਾ ਤਾਂ ਪਤਾ ਨਹੀਂ, ਪਰ ਮੈਨੂੰ ਟਿੰਕੇ ਦੇ ਲੱਛਣ ਜ਼ਰੂਰ ਸਮਝ ਆ ਗਏ। ਇਹਦਾ ਰਿਸ਼ਤਾ ਬਸ।
ਗਿਆ ਇਹਦਾ।
ਟਿੰਕੇ ਦੇ ਸਟੋਰੀ ਸਮਝ ਚ ਨਹੀਂ ਆ ਰਹੀ ਅੱਜ ਵਾਲੀ ਵੀ ਕੀ ਬਣ ਗਿਆ, ਕੀ ਨਹੀਂ ਬਣੀ, ਤੇ ਟਿੰਕਾ ਇਹ ਵੀ ਟੈਨਸ਼ਨ।
ਸਾਰੀ ਟੈਨਸ਼ਨ ਪਈ ਆ ਇਹਦੇ ਕਰਕੇ।
ਇਹਦੇ ਕਰਕੇ ਮੁਸੀਬਤ ਜ਼ਿਆਦਾ।
ਯਾਰ ਬਦਨਾਮ ਕਰੋ।
ਮੈਂ ਮੁਸੀਬਤ ਨਹੀਂ ਹੈਗੀ ਬਾਈ। ਹਾਂ, ਮੈਂ ਸੋਹਣੀ ਕੁੜੀ ਆ।
ਬੈਂਗਲਸ ਦਿਖਾ, ਬੈਂਗਲਸ।
ਟਿੰਕੇ ਨੂੰ ਟੈਨਸ਼ਨ ਪੈ ਰਹੀ ਹੈ। ਅੱਜ ਇਹ ਕਹਿੰਦਾ ਮੈਨੂੰ ਸਟੋਰੀ, ਕਹਿੰਦਾ ਮੈਂ ਕਹਾਂ ਕੀ, ਦੱਸਾਂ ਕੀ, ਸਟੋਰੀ ਝੁਲਝ ਗਿਆ ਅੱਜ ਟਿੰਕਾ। ਹਾਏ, ਟਿੰਕੇ ਦਾ ਰਿਵਿਊ ਨਹੀਂ ਮਿਲਿਆ।
ਦੱਸ।
ਬਾਈ ਦੇਖੋ, ਤੁਸੀਂ ਡਿਸਾਈਡ ਕਰਨਾ, ਤੁਸੀਂ ਡਾਇਰੈਕਟਰ ਹੋ, ਤੁਸੀਂ ਰਾਈਟਰ ਹੋ, ਮੈਨੂੰ ਤਾਂ ਪਤਾ ਹੀ ਨਹੀਂ। ਸਮਝਾ ਸਕਦੇ ਹੋਏ ਤਾਂ ਸਮਝਾ ਦਿਓ।
ਸਾਨੂੰ
ਨਹੀਂ ਸਮਝ ਆਉਂਦੀ ਤਾਂ ਸਾਡੇ ਤੁਸੀਂ ਦੁਬਾਰੇ ਸਮਝਾ ਦਿਓ।
ਕਾਰਡ ਦੇਣ ਦੀ ਬਜਾਏ ਸਾਨੂੰ ਕਹਿੰਦੇ ਨਹਾ ਲੈ ਠੰਡੇ ਪਾਣੀ ਨਾਲ, ਤੇਰੀ ਟੱਟੀਆਂ ਹਟ ਜਾਣਗੀਆਂ।
ਹਾਂ ਲੈ, ਇਹ ਤਾਂ ਹੁਣ ਤੁਸੀਂ ਦੇਖਣਾ।
ਤੇਰੇ ਬੁੜੀ ਦਾ ਮਰਨਾ।
ਜਦੋਂ ਟੀਚਰ ਕਹਿੰਦੇ ਹੁੰਦੇ ਆ ਇੱਧਰ ਸਾਰੇ
ਮੈਂ ਲੈ ਇਹ ਤਾਂ ਲੈਂਦੀਆਂ ਨਹੀਂ।
ਉਹਦੇ ਨਾਲ ਲੈਣੀ ਆ ਸਾਬਣ ਨਾਲ।
ਲੈਂਦੀਆਂ ਨਹੀਂ, ਨਹੀਂ ਲੈਂਦੀਆਂ।
ਲਓ ਜੀ, ਆਹ ਦੇਖ ਲਓ, ਆਹ ਦੇਖ ਲਓ ਕਰਤੂਤਾਂ, ਐ ਗੁੱਸੇ ਹੋ ਕੇ ਕੁੜੀਆਂ ਆਕੜ ਜਾਂਦੀਆਂ। ਇਹ ਬਈ ਥਾਪੜੇ ਲੈ ਓਏ।
ਪੈਸੇ ਲੱਗੇ, ਤਨਖਾਹ ਕੱਟ ਕਿੰਨੀ ਕੀ?
ਨਾ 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 ਨਾ, ਦਿਹਾੜੀ ਕੱਟੀ ਗਈ, ਇੱਕ ਚੂੜੀ ਕੱਟੀ ਗਈ 20 ਰੁਪਏ ਦੀ ਇੱਕ ਆ ਪਈ ਆ ਬਈ।
250 ਦਾ ਚੂੜਾ ਆਇਆ।
20 ਰੁਪਏ ਦੀ ਇੱਕ ਕੱਟੀ ਗਈ, ਹੈਗੀਆਂ ਨੇ 100 ਚੂੜੀਆਂ ਨੇ 20 2000 ਰੁਪਇਆ ਹੋ ਗਿਆ 100 ਦਾ। ਉਹ ਮਰਵਾਲੀ ਦੇਖ ਚੂੜੀ ਬਈ, ਹੁਣ ਇਹਨੂੰ ਕੁੱਟਾਂ।
ਲਾਡੀ, ਕੁੜੀ ਦਿਖਾਓ।
ਆਹ ਕੁੜੀ ਦਿਖਾਓ ਬਈ।
ਓਏ ਮੈਂ ਮਰ ਜਾ।
ਬੂ ਮੈਂ ਮਰ, ਆਹ ਦੇਖ ਲਓ ਬਈ, ਚੂੜੀ ਇਹਦੀ ਟੁੱਟੀ ਆ, ਦਰਦ ਹੋਇਆ ਇਹਦੇ ਢੂਕਣੇ ਤੇ ਉਹ ਵੀ।
ਜਿਹੜੇ ਲਵਾਈ ਫਿਰਦਾਗਾ।
ਢੂਕਣੇ ਚ ਮਾਰ ਕੇ ਤੋੜਦੀ ਤੀ ਆ ਬੜੀ।
ਰਾਜੂ।
ਤੇਰੀ ਸਟੋਰੀ ਸਮਝ ਚ ਆਈ ਕਿ ਆਈ?
ਮੇਰੇ ਆ ਗਈ।
ਕੀ?
ਨਹੀਂ, ਮੈਂ ਕਨਫਿਊਜ਼ ਕਾਹਤੋਂ ਹੋਈ?
ਕੀ?
ਮੈਂ ਕੰਫਿਊਜ਼ ਨਹੀਂ ਹੋਈ, ਮੈਂ ਟਿੰਕੇ ਦੇ ਲੱਛਣ ਨਹੀਂ ਦੇਖੇ ਇਹਦੇ ਚ।
ਕਿੱਥੇ ਟਿੰਕਾ? ਟਿੰਕਾ ਕਿੱਥੇ ਆ? ਟਿੰਕਾ ਕਿੱਥੇ ਟਿੰਕਾ?
ਮੱਗਰਾ।
ਮੱਗਰ ਦਾ ਮੈਂ ਰਿਸ਼ਤਾ ਕਰਾ ਰਹੀ ਆ ਯਾਰ, ਉਹ ਕਿਵੇਂ ਗੈਰ ਮਰਦ ਨੂੰ ਔਰਤ ਨੂੰ ਬਿਠਾ ਲੂਗਾ?
ਗੈਰ ਮਰਦ ਨੂੰ ਨਹੀਂ।
ਮਰਦ ਮਰਦ ਨੂੰ ਬਿਠਾ ਸਕਦਾ। ਹਾਂਜੀ।
ਚੂੜੀਆਂ ਭੰਨ ਦੇ।
ਓਏ ਦੱਸੋ ਦੱਸੋ।
ਹਾਂ ਜਾਂ ਨਾ, ਮਰਦ ਮਰਦ ਨੂੰ ਬਿਠਾ ਸਕਦਾ।
ਆ ਗਈ ਸਮਝ?
ਓਏ ਤੇਰਾ ਫੋਨ ਆਈ ਜਾਂਦਾ ਬਾਬੇ। ਨਹੀਂ ਆਈ ਨਹੀਂ, ਰੌਲਾ ਤਾਂ ਉਹੀ ਆ।
ਰਾਜੂ, ਬਸ ਜਾਈਏ।
ਜਾ।